ਨਾਮ ਹੈ ਤੁਹਾਡਾ ਤੇ ਕੀ ਮੁਸ਼ਕਲ ਆ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰ ਸਿੰਘ ਜੀ, ਮੰਡ ਮਹੀਵਾਲ ਤੋਂ ਆ। ਤੁਸੀਂ ਵੇਖ ਹੀ ਸਕਦੇ ਆ ਵੀ ਜਿਹੜੀ ਫਸਲ ਸਾਡੀ ਬਚੀ ਆ, ਉਹ ਨਾ ਤਾਂ ਅਸੀਂ ਹੁਣ ਅਜੇ ਤੱਕ ਵੱਢ ਹੀ ਸਕੇ ਆ ਤੇ ਨਾ ਅਗਾੜੀ ਸਾਨੂੰ ਆਸ ਹੀ ਆ ਵੀ ਕੋਈ ਪੈਲੀ ਬੱਤਰ ਆ ਜਾਵੇ ਜਾਂ ਕਣਕ ਬੀਜ ਲਈਏ। ਉਧਰਲੇ ਪਾਸੇ ਤੇ ਸਾਰੀ ਫਸਲ ਮਾਰੀ ਗਈ ਆ, ਪੈਲੀਆਂ ਵੀ ਬਰਬਾਦ ਹੋ ਗਈਆਂ ਵਾ। ਤੇ ਜੇ ਸਾਨੂੰ ਮਾੜੀ ਮੋਟੀ ਇੱਧਰ ਆਸ ਸੀ ਤੇ ਇਹ ਵੀ ਵਿੱਚੇ ਹੀ ਫਸਲ ਅੱਜ ਉੱਗਣ ਡਈ ਆ। ਕੋਈ ਵੀ ਮਸ਼ੀਨ ਨਹੀਂ ਚੱਲਣ ਡਈ ਇੱਥੇ, 4x ਨਹੀਂ ਚੱਲਦੀ, ਉਸ ਤਰ੍ਹਾਂ ਵੀ ਕੋਈ ਅਜੇ ਤੱਕ ਨਹੀਂ ਕੋਈ ਚੱਲੀ, ਕਿਉਂਕਿ ਝੋਨੇ ਡਿੱਗ ਪਏ ਆ, ਥੱਲੇ ਉਂਗਰ ਚੁੱਕੇ ਆ। ਕਿ ਕੈਮਰਾ ਮਾਰਿਓ ਇੱਧਰ ਨੂੰ ਆ, ਕਿੰਨੇ ਕਿੰਨੇ 2-2 ਫੁੱਟ ਉਂਗਰ ਗਏ ਆ। ਜਿਹੜੀਆਂ ਦੂਜੀਆਂ ਮਸ਼ੀਨਾਂ ਉਹ ਵੀ ਨਹੀਂ ਇਹਨੂੰ ਕੋਈ ਮਸਲਾ ਹੱਲ ਕਰ ਸਕਦੀਆਂ। ਤੇ ਗਾੜਲੀ ਜਿਹੜੀ ਫਸਲ ਵਾ, ਉਹਦੀ ਵੀ ਸਾਨੂੰ ਆਸ ਨਹੀਂ, ਇੰਨਾ ਕਿ ਇੱਥੇ ਸੇਮ ਹੋ ਗਈ ਆ। ਤੇ ਹੁਣ ਜੇ ਕੋਈ ਸਰਕਾਰ ਕੱਲ੍ਹ ਨੂੰ ਆਖੇ ਇੱਥੇ ਸੈਟਲਾਈਟ ਆਵੇ, ਕੋਈ ਮਹਿਕਮਾ ਆਵੇ ਵੀ ਇੱਥੇ ਅੱਗ ਲੱਗੀ, ਉਹ ਲੱਗੀ ਆ, ਅਲੱਗ-ਅਲੱਗ ਲੀਹਾਂ ਪਈਆਂ ਵਾ, ਇਹ ਪਰਾਲੀ ਦਾ ਕੀ ਹੱਲ ਕਰਾਂਗੇ? ਪਹਿਲੀ ਗੱਲ ਤੇ ਕਣਕ ਦੀ ਬਿਜਾਈ ਤੱਕ ਅਸੀਂ ਜਿਹੜੇ ਸਮਾਂ ਲੰਘਦਾ ਜਾਂਦਾ ਵਾ, ਸਾਡੀ ਆਹ ਫਸਲ ਪਹਿਲੀ ਨਹੀਂ ਸਾਂਭੀ ਜਾਣੀ। ਸਾਂਭ ਕੇ ਤੇ ਕਦੋਂ ਅਸੀਂ ਪਰਾਲੀ ਸਾਂਭਾਂਗੇ ਤੇ ਕਦੋਂ ਗਾਂਹ ਕਣਕ ਬੀਜਾਂਗੇ? ਇਹਨਾਂ ਦੀ ਸੈਟਲਾਈਟ ਹੁਣ ਕਿੱਥੇ ਗਈ? ਹੁਣ ਵੀ ਵੇਖਣ ਵੀ ਸਾਡੀਆਂ ਫਸਲਾਂ ਵਿੱਚੇ ਗਲ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ।
ਖੇਤਰ ਦੇ ਲੋਕਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਪੈ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਸੀਂ ਸਾਹਮਣੇ ਵੇਖ ਸਕਦੇ ਜੋ ਵੀ ਕਣਕ ਦੀ ਇਸ ਟਾਈਮ ਪੂਰੀ ਬਿਜਾਈ ਚੱਲ ਰਹੀ ਹੈ ਤੇ ਜਿਹੜੇ ਸਬਜ਼ੀ ਦਾ ਸੀ ਟਾਈਮ, ਉਹ ਤੇ ਲੰਘ ਚੁੱਕਾ ਵਾ। ਤੇ ਐਰਕੀ ਜਿਹੜੀ ਆ ਪੰਜਾਬ ਦੇ ਵਿੱਚ ਜਿਹੜੀ ਬਰਬਾਦੀ ਹੋਈ, ਉਹਨਾਂ ਵਿੱਚੋਂ ਆ ਇਸ ਬੰਨੇ ਵੀ ਜਿਹੜੀ ਬਰਬਾਦੀ ਆ, ਇਸ ਟਾਈਮ ਅਸੀਂ ਮਹੀਵਾਲ ਦੇ ਵਿੱਚ ਖੜੇ ਆ, ਨਾਲ ਹੀ ਚੌਧਰੀ ਵਾਲਾ, ਸ਼ੇਰਪੁਰ ਡੋਗਰਾ ਵਾ। ਤੇ ਐਸ ਬੰਨੇ ਅਜੇ ਤੱਕ ਜਿਹੜੇ ਝੋਨੇ ਨਾ ਤਾਂ 4x4 machine ਵੱਢ ਰਹੀ ਆ, ਨਾ ਦੂਜੀ ਹੁਣ ਚੈਨਾਂ ਵਾਲੀ ਮੰਗਾਈ ਆ, ਤੇ ਐਡੇ ਐਡੇ ਇੱਥੇ ਟੋਏ ਪਏ ਆ। ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀ ਇਹਨਾਂ ਦੀ ਸੈਟਲਾਈਟ ਆ, ਜਦੋਂ ਕੋਈ ਪਰਾਲੀ ਨੂੰ ਮਾੜੀ ਮੋਟੀ ਕੋਈ ਕਿਸਾਨ ਅੱਗ ਲਾਉਂਦਾ ਵਾ ਤੇ ਉਹ ਸੈਟਲਾਈਟ ਉਸੇ ਟਾਈਮ ਦੱਸ ਦਿੰਦੀ ਆ ਵੀ ਫਲਾਨੇ ਥਾਂ ਅੱਗ ਲੱਗੀ ਆ। ਕੀ ਉਸ ਸੈਟਲਾਈਟ ਦੇ ਨਾਲ ਜਿਹੜੀਆਂ ਜ਼ਮੀਨਾਂ ਬੰਜਰ ਹੋ ਗਈਆਂ ਦਰਿਆ ਵਾਲੇ ਬੰਨੇ, ਜਾਂ ਜਿਹੜੀ ਰੇਤਾ ਪੈ ਗਈ ਆ, ਜਾਂ ਜਿੰਨਾ ਥਾਵਾਂ ਤੇ ਅਜੇ ਪਾਣੀ ਖਲੋਤਾ ਵਾ, ਉੱਥੇ ਸੈਟਲਾਈਟ ਕਿਉਂ ਨਹੀਂ ਕੰਮ ਕਰਦੀ? ਦੂਜੇ ਨੰਬਰ ਤੇ ਵੀ ਤੁਸੀਂ ਕਹਿ ਰਹੇ ਜੋ ਵੀ ਖੱਤੇ 'ਚ ਜਾ ਕੇ ਗਰਦੌਰੀ ਕਰਨੀ ਝੋਨਾ ਵੇਖ ਕੇ, ਕੀ ਉਹ ਸੈਟਲਾਈਟ ਦੱਸ ਨਹੀਂ ਰਹੀ ਵੀ ਝੋਨਾ ਮਰ ਗਿਆ ਵਾ? ਜਦ ਕਿ ਸਾਰਾ ਜਿਹੜਾ ਵਾ ਸਪੈਸ਼ਲ ਸਾਰਾ ਗਰਦੌਰੀ ਦੀ ਗੱਲ ਕੀਤੀ ਸੀ, ਅੱਜ ਉਹ ਤੋਂ ਵੀ ਭੱਜ ਰਹੇ ਆ। ਇਸ ਕਰਕੇ ਅਸੀਂ ਕਹਿਣਾ ਚਾਹੁੰਦੇ ਆ ਜ਼ਿਲ੍ਹੇ ਕਪੂਰਥਲੇ ਦੇ ਪ੍ਰਸ਼ਾਸਨ ਨੂੰ ਵੀ ਜੇ ਤੁਹਾਡੇ ਕੋਲ ਕੋਈ ਹੱਲ ਹੈਗਾ, ਸਾਨੂੰ ਇਹ 'ਚੋਂ ਗੱਠਾ ਬੰਨ੍ਹ ਕੇ ਵਿਖਾ ਦਿਓ।
ਇਹ ਸੇਮ ਆਈ ਹੈ ਪੈਲੀ ਦੇ ਵਿੱਚ, ਕੀ ਹੋਇਆ?
ਇਹਦੇ ਵਿੱਚ ਸੇਮ ਆਈ ਹੈ। ਲਗਾਤਾਰ ਪਾਣੀ ਜਿਹੜਾ ਵਾ 3 ਮਹੀਨੇ ਤੋਂ ਲਗਾਤਾਰ ਪਾਣੀ ਵਗਦਾ ਰਿਹਾ, ਅਜੇ ਵੀ ਕਿਤੇ ਨਾ ਕਿਤੇ ਟੋਇਆਂ ਟਿੱਬਿਆਂ 'ਚ ਪਾਣੀ ਖਲੋਤਾ ਹੈਗਾ ਵਾ, ਦੁਬਾਰਾ ਫੇਰ ਪਾਣੀ ਆ ਗਿਆ ਹੈਗਾ। ਇਹ ਕਰਕੇ ਇੱਥੇ ਜਿਹੜੇ ਹਾਲਾਤ ਬਹੁਤ ਮਾੜੇ ਆ। ਜਿਹੜੇ ਕੰਮ ਸਰਕਾਰ ਦੇ ਕਰਨ ਵਾਲੇ ਆ, ਉਹ ਕਰ ਨਹੀਂ ਰਹੇ। ਉਹ ਜਿਹੜਾ ਡੰਮੀ ਮੁੱਖ ਮੰਤਰੀ ਆ, ਉਹ ਉੱਥੇ ਜਾ ਕੇ ਤੇ ਉਹ ਤਰਨਤਾਰਨ ਦੇ ਵਿੱਚ ਲੱਗਾ ਹੋਇਆ ਵਾ। ਪਹਿਲਾਂ ਕਹਿੰਦਾ ਸੀ ਵੀ ਜੇ ਨਸ਼ੇ ਮੁਕਤ ਕਰਾਉਣਾ ਤੇ ਹਰਮੀਤ ਨੂੰ ਹਰਾ ਦਿਓ, ਹੁਣ ਫੇਰ ਕਹੀ ਜਾਂਦਾ ਵਾ ਵੀ ਜੇ ਬਚਣਾ ਤੇ ਇਹਨੂੰ ਜਿਤਾ ਦਿਓ। ਇਹੋ ਜਿਹੀਆਂ ਗੱਲਾਂ ਕਰਦੇ ਆ। ਇਸ ਵਾਸਤੇ ਕਹਿਣਾ ਚਾਹੁੰਦੇ ਆ ਭਾਈ ਵੀ ਡਾਈ ਦੀ ਸਮੱਸਿਆ ਬਹੁਤ ਵੱਡੀ ਆ।
ਡਾਈ ਕਿਸਾਨਾਂ ਨੂੰ ਨਹੀਂ ਮਿਲ ਰਹੀ, ਜੇ ਮਿਲਦੀ ਆ ਤੇ ਉਹਦੇ ਨਾਲ ਜਿਹੜੇ ਆ ਲਟਰ ਪਟਰ ਜਿਹੜਾ ਉਹ ਦਿੱਤਾ ਜਾਂਦਾ ਵਾ। ਹਾਂ ਠੀਕ ਆ, ਜਥੇਬੰਦੀ ਵੱਲੋਂ ਅਸੀਂ ਜਿਹੜਾ ਵਾ ਫੈਸਲਾ ਕਰਕੇ ਐਲਾਨ ਕੀਤਾ ਸੀਗਾ, ਮਿਲ ਵੀ ਰਹੀ ਆ ਬਿਨਾਂ ਜਿਹੜੇ ਨਾਲ ਚੀਜ਼ਾਂ ਚੂਜ਼ਾਂ ਦਿੰਦੇ ਸੀਗੇ, ਅਸੀਂ ਕਿਹਾ ਅਸੀਂ ਨਹੀਂ ਲੈਣੀਆਂ, ਪਰ ਜਿਹੜੇ ਸਾਡੇ ਅਜੇ ਕਿਸਾਨ ਜਿਹੜੇ ਅਜੇ ਅਵੇਅਰਨੈਸ ਨਹੀਂ ਹੈਗੇ, ਉਹਨਾਂ ਨਾਲ ਅਜੇ ਵੀ ਕਿਤੇ ਨਾ ਕਿਤੇ ਜਿਹੜਾ ਵਾ ਉਹ ਧੱਕਾ ਹੋ ਰਿਹਾ ਵਾ। ਇਸ ਕਰਕੇ ਸਾਡੀ ਇਹ ਆ ਕਿ ਆਣ ਕੇ ਇੱਥੇ ਵੀ ਇੱਕ ਵਾਰ ਜਿਹੜਾ ਵੇਖਿਆ ਜਾਵੇ, ਜਿੰਨਾ ਨੁਕਸਾਨ ਉਧਰ ਹੋਇਆ ਵਾ ਇੱਧਰ ਵੀ ਨੁਕਸਾਨ ਹੋਇਆ ਵਾ। ਝੋਨਿਆਂ ਦਾ ਝਾੜ ਬਹੁਤ ਘੱਟ ਆ ਤੇ ਜਿਹੜੀ ਆ ਸਾਡੀ ਆ ਵਢਾਈ ਆ ਸਾਨੂੰ ਦੁੱਗਣੀ ਪੈ ਰਹੀ।